ਉਧਰ ਨਡਾਲਾ 'ਚ ਅੱਜ ਚੋਰਾਂ ਦਾ ਆਤੰਕ ਦੇਖਣ ਨੂੰ ਮਿਲਿਆ, ਜਿੱਥੇ ਕਿ ਚਿੱਟੇ ਦਿਨੀ ਹੀ ਉਹਨਾਂ ਵੱਲੋਂ ਇੱਕ ਘਰ ਦੇ ਅੰਦਰ ਪ੍ਰਵੇਸ਼ ਕਰਕੇ ਅੰਦਰੋਂ ਦੀ ਗਹਿਣੇ ਤੇ ਨਕਦੀ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਨਡਾਲਾ ਦੀ ਇਹ ਘਟਨਾ ਹੈ, ਜਿੱਥੇ ਕਿ ਚਿੱਟੇ ਦਿਨ ਚੋਰਾਂ ਦਾ ਆਤੰਕ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਰ ਦੇ ਅੰਦਰ ਜੋ ਸਾਰਾ ਸਮਾਨ ਹੈ ਉਹ ਖਿਲਰਿਆ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਜੋ ਹੈ ਘਰ ਪਰਿਵਾਰ ਦੇ ਜੋ ਲੋਕ ਨੇ, ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਰਮਜੀਤ ਮੱਟੂ ਨਾਮਕ ਇੱਕ ਸ਼ਖਸ ਦੀ ਇਹ ਕੋਠੀ ਹੈ, ਜਿਸ ਵਿੱਚ ਕਿਰਾਏ ਤੇ ਰਹਿੰਦੇ ਦੋ ਪਰਿਵਾਰਾਂ ਦੇ ਜੋ ਨੇ ਚੋਰਾਂ ਨੇ ਇਹਨਾਂ ਪਰਿਵਾਰਾਂ ਦੇ ਕਮਰਿਆਂ 'ਚ ਦਾਖਲ ਹੋ ਕੇ, ਇਸ ਕੋਠੀ ਦੇ ਕਮਰਿਆਂ 'ਚ ਦਾਖਲ ਹੋ ਕੇ ਨਕਦੀ ਤੇ ਗਹਿਣੇ ਚੋਰੀ ਕਰ ਲਿੱਤੇ ਨੇ। ਕੋਠੀ ਦੇ ਉੱਪਰਲੇ ਹਿੱਸੇ 'ਚ ਰਹਿੰਦੇ ਪਰਿਵਾਰ 'ਚੋਂ ਜੋ ਪਰਿਵਾਰਕ ਮੈਂਬਰ ਸਨ, ਉਹਨਾਂ ਨੇ ਦੱਸਿਆ ਕਿ ਉਹ ਸਲੂਨ 'ਚ ਕੰਮ ਕਰਦੇ ਨੇ ਅਤੇ 11 ਵਜੇ ਉਹ ਸਲੂਨ ਤੇ ਚਲੇ ਗਏ ਸੀ, ਜਦ ਕਿ ਬਾਕੀ ਪਰਿਵਾਰ ਵਾਲੇ ਆਪੋ ਆਪਣੇ ਕੰਮ ਤੇ ਚਲੇ ਗਏ ਅਤੇ ਦੁਪਹਿਰ 2 ਕੁ ਵਜੇ ਗਵਾਂਢੀਆਂ ਦਾ ਫੋਨ ਆਉਂਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ ਤੇ ਜਦ ਉਹ ਘਰ ਆਣ ਕੇ ਵੇਖਦੇ ਨੇ ਤਾਂ ਕਮਰੇ ਖੁੱਲੇ ਹੋਏ ਤੇ ਅਲਮਾਰੀਆਂ ਤੇ ਪੇਟੀਆਂ 'ਚੋਂ ਸਮਾਨ ਖਿਲਰਿਆ ਹੋਇਆ ਮਿਲਦਾ ਹੈ। ਇਸ ਘਟਨਾ ਦੌਰਾਨ ਉਹਨਾਂ ਦੇ ਗਹਿਣੇ ਤੇ ਨਕਦੀ ਚੋਰੀ ਹੋਇਆ, ਜਿਸ ਦੀ ਕੁੱਲ ਰਕਮ ਉਹਨਾਂ ਵੱਲੋਂ 5 ਲੱਖ ਰੁਪਏ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਕੋਠੀ ਦੇ ਥੱਲੇ ਵਾਲੇ ਹਿੱਸੇ 'ਚ ਕਿਰਾਏ ਤੇ ਰਹਿੰਦੇ ਮਨਜੀਤ ਕੌਰ ਨੇ ਦੱਸਿਆ ਕਿ ਉਹ ਵੀ ਨਡਾਲਾ ਦੀ ਸ਼ਾਹੀ ਮਾਰਕੀਟ 'ਚ ਰੋਜ਼ਾਨਾ ਦੀ ਤਰ੍ਹਾਂ ਆਪਣੀ ਦਰਜੀ ਦੀ ਦੁਕਾਨ ਤੇ ਚਲੇ ਗਏ ਸਨ ਅਤੇ ਜਿੱਥੇ ਕਿ ਫੋਨ ਆਉਂਦਾ ਹੈ ਉਹਨਾਂ ਨੂੰ ਅਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਹੈ ਅਤੇ ਉਹਨਾਂ ਦਾ ਵੀ ਜੋ ਹੈ ਅਲਮਾਰੀਆਂ ਤੇ ਪੇਟੀਆਂ 'ਚੋਂ ਸਮਾਨ ਖਿਲਰਿਆ ਪਿਆ ਮਿਲਦਾ ਹੈ। ਉੱਥੇ ਹੀ ਜੋ ਹੈ ਉਹਨਾਂ ਦੇ ਕਈ ਗਹਿਣੇ ਵੀ ਚੋਰੀ ਹੋਏ ਨਜ਼ਰ ਆਉਂਦੇ ਨੇ। ਉੱਥੇ ਹੀ ਨਡਾਲਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਨਿਸ਼ਾ। ਰਣਜੀਤ ਸਿੰਘ।
ਜਿਹੜੀ ਚੋਰੀ ਹੋਈ, ਕਿੰਨੇ ਦੇ ਘਰ ਹੋਈ, ਕਿੰਨਾ ਕੁ ਸਮਾਨ ਲੈ ਗਏ, ਕਿਸ ਤਰ੍ਹਾਂ 16?
ਇਹ ਦੁਪਹਿਰ ਦੀ ਗੱਲ ਆ, ਇਹ 12-1 ਵਜੇ ਦੀ ਗੱਲ ਆ। ਅਸੀਂ ਸਾਰੇ ਕੰਮ ਤੇ ਗਏ ਸੀਗੇ ਤੇ ਉਦੋਂ ਮੀਂਹ ਬਹੁਤ ਪੈਣ ਡਿਆ ਸੀ ਤੇ ਉਹਦਾ ਫਾਇਦਾ ਉਠਾ ਕੇ ਚੋਰਾਂ ਨੇ ਤੇ ਕੰਧ ਟੱਪ ਕੇ ਤੇ ਉਹ ਸਾਰਾ ਸਮਾਨ ਆ ਸਾਰਾ ਖਿਲਰਿਆ ਪਿਆ ਸਮਾਨ, ਸਾਰਾ ਸੋਨਾ ਲੈ ਗਏ, ਪੈਸੇ ਲੈ ਗਏ।
ਕਿੰਨਾ ਕੁ ਸੋਨਾ ਸੀ, ਕਿੰਨਾ ਕੁ ਪੈਸਾ ਸੀ?
ਇਹ ਸੋਨਾ ਦੋ ਚੈਨੀਆਂ ਸੀਗੀਆਂ, ਦੋ ਲੋਕਟ ਸੀਗੇ ਤੇ ਦੋ ਛਾਪਾਂ ਸੀ ਜੈਂਟਸ, ਲੇਡੀਜ਼ ਹੈਗੀਆਂ ਚਾਰ ਛਾਪਾਂ ਤੇ ਬਾਕੀ ਹੋਰ ਵੀ ਸਮਾਨ ਹੈਗਾ ਸੀ, ਵਾਲੀਆਂ ਸੀ, ਵਾਲੀਆਂ ਦੇ ਤਿੰਨ ਜੋੜੇ ਸੀਗੇ।
ਜਿਹੜੀ ਇਹ ਚੋਰੀ ਹੋਈ ਹੈ, ਇਹ ਕੀ ਕੰਮ ਕਰਦੇ ਹੈਗੇ?
ਡੈਡੀ ਇਹ ਪੁਲਿਸ 'ਚ ਜੋਬ ਕਰਦੇ।
ਔਰ ਕਿੰਨੇ ਕੁ ਬੰਦੇ ਸੀ, ਕੋਈ ਸੀਸੀਟੀਵੀ ਕੈਮਰੇ ਆਏ?
ਉਹ ਹਜੇ ਆਏ ਨਹੀਂ, ਉਹ ਟਰਾਈ ਕਰਦੇ ਵੇਖਣ ਡਏ ਆ ਤੇ ਫੇਰ ਉਹ ਵੇਖਾਂਗੇ ਜੇ ਕੱਢ ਕੇ ਸੀਸੀਟੀਵੀ ਕੈਮਰੇ 'ਚ ਉਹਦੇ ਵਿੱਚ ਵੇਖਾਂਗੇ, ਕਿਉਂਕਿ ਇੱਥੇ ਲਾਗੇ ਤਾਂ ਕੈਮਰੇ ਲੱਗੇ ਨਹੀਂ ਤੇ ਉਹਦੇ ਨਾਲ ਦੂਜੀ ਕੋਠੀ 'ਚ ਲੱਗੇ ਆ, ਉੱਥੇ ਦੇਖ ਕੇ ਫੇਰ ਦੱਸਦੇ।
ਕੀ ਮੰਗ ਕਰਦੇ ਹੋ ਇਸ ਚੋਰੀ ਦੀ?
ਇਹੋ ਕਿ ਸਾਨੂੰ ਇਨਸਾਫ ਚਾਹੀਦਾ ਕਿ ਜਿੰਨਾ ਵੀ ਸਾਡਾ ਸੋਨਾ ਜੋ ਪੈਸੇ ਗਏ ਆ ਤੇ ਇਹ ਸਾਨੂੰ ਮਿਲ ਜਾਣ।
ਹਾਂਜੀ ਆਂਟੀ, ਜਿਹੜੀ ਇਹ ਚੋਰੀ ਹੋਈ ਹੈ ਕਿਸ ਤਰ੍ਹਾਂ ਹੋਈ ਔਰ ਕਿੰਨਾ ਕੁ ਘਰ ਚੋਰੀ?
ਭਾਜੀ, ਉੱਪਰ ਹੋਈ ਹੈ ਜਿੱਦਾਂ ਥੱਲੇ ਹੋਈ ਹੈ, ਸਾਡੇ ਇੱਕ ਘਰ 'ਚ ਅਸੀਂ ਰਹਿੰਦੇ ਹਾਂ ਦੋ ਪਰਿਵਾਰ।
ਜੀ।
ਹਾਂਜੀ।
ਔਰ ਕੀ ਕੀ ਸਮਾਨ ਲੈ ਗਏ ਤੁਹਾਡਾ?
ਸਮਾਨ ਦੋ ਦੋ ਮੁੰਦੀਆਂ ਵਾ, ਚੈਨੀ ਆ, ਵਾਲੀਆਂ ਵਾ। ਹਾਂਜੀ।
ਕਿੰਨੇ ਕੁ ਦਾ ਸੋਨਾ ਸੀਗਾ ਲਗਭਗ, ਕਿੰਨੇ ਕੁ?
7 ਕੁ ਲੱਖ ਦਾ ਹੈਗਾ ਨੁਕਸਾਨ।
ਨਕਦੀ ਕਿੰਨੀ ਕੁ ਲੈ ਗਏ?
ਹਾਂਜੀ, ਪੈਸੇ ਨਹੀਂ ਸੀਗੇ, ਬਸ ਇਹੀ ਚੀਜ਼ਾਂ ਕੱਢੀਆਂ।
ਜਿਹੜੇ ਤੁਹਾਡੇ ਦੂਸਰੇ ਹੈਗੇ ਉੱਪਰ ਰਹਿੰਦੇ, ਉਹਨਾਂ ਦਾ ਨਕਦੀ ਕਿੰਨੀ?
ਉਹਨਾਂ ਦਾ 10,000, 10 ਲੱਖ ਦਾ ਸੋਨਾ।
ਔਰ ਕੀ ਮੰਗ ਕਰਦੇ?
ਅਸੀਂ ਇਹੋ ਹੀ ਕਹਿਣਾ ਵਾ ਵੀ ਸਾਨੂੰ ਪਤਾ ਲੱਗੇ, ਸਬੂਤ ਮਿਲੇ ਸਾਨੂੰ। ਹਾਂਜੀ।
ਤੁਸੀਂ ਉਦੋਂ ਕਿੱਥੇ ਗਏ ਸੀ?
ਅਸੀਂ ਸ਼ੋਪ ਤੇ ਸੀ ਭਾਜੀ। ਹਾਂਜੀ।
ਦੁਕਾਨ ਆਪਣੀ?
ਹਾਂਜੀ, ਆਪਣੀ।
ਕੀ ਮੰਗ ਕਰਦੇ?
ਇਹੋ ਹੀ ਮੰਗ ਕਰਦੇ ਵੀ ਸਾਨੂੰ ਬਸ ਪਤਾ ਲੱਗੇ ਤਾਂ ਆਪਾਂ ਉਹਨਾਂ ਨੂੰ।
ਜਿਹੜੀ ਇਹ ਚੋਰੀ ਦੀ ਵਾਰਦਾਤ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਆਏ ਸੀਗੇ ਘਰੇ, ਫਿਰ ਆਣ ਕੇ ਦੇਖਿਆ ਜਿੰਦੇ ਤੋੜੇ ਪਏ ਸੀਗੇ।
ਐਂਟਰੀ?
ਐਂਟਰੀ ਜਦੋਂ ਰਸੋਈ ਦੀ ਖਿੜਕੀ ਖੁੱਲੀ ਸੀਗੀ ਉੱਥੋਂ, ਤੇ ਫਿਰ ਉਹ ਮੇਨ ਬੂਹੇ ਖੁੱਲੇ ਸੀਗੇ।